ਦੁਨੀਆ ਜਿੱਤਣ ਆਏ ਬੜੇ ਸਿਕੰਦਰ ਸੀ। ਜਦੋਂ ਸਿਕੰਦਰ ਕਹਿੰਦੇ ਦੁਨੀਆ ਜਿੱਤਣ ਆਇਆ ਨਾ ਬਾਈ, ਦੁਨੀਆ ਜਿੱਤਣ ਆਇਆ ਨਾ, ਉਹ ਬੰਦਾ ਕਹਿੰਦੇ ਬਾਈ ਮਰਿਆਂ ਦੇ ਮੂੰਹ ਚੋਂ ਰੁਪਈਏ ਕੱਢ ਲੈਂਦਾ ਸੀ ਸਿਕੰਦਰ। ਤੇ ਜਦੋਂ ਬੰਦੇ ਨੇ ਸਾਰਾ ਕੁਝ ਜਿੱਤ ਕੇ ਜਦੋਂ ਉਹਦੇ ਪ੍ਰਾਣ ਨਿਕਲਣ ਲੱਗੇ ਨਾ, ਐਂਡ ਅੰਤ ਆ ਗਿਆ ਉਹਦਾ, ਉਹ ਕਹਿੰਦਾ ਯਾਰ ਮੇਰੀ ਮਾਂ ਨਾਲ ਮੈਨੂੰ ਮਿਲਾ ਦਿਓ। ਉਹ ਕਹਿੰਦੇ ਨਹੀਂ ਮਿਲਾ ਸਕਦੇ ਯਾਰ, ਤੇਰੇ ਸਾਹ ਥੋੜ੍ਹੇ ਆ। ਉਹ ਕਹਿੰਦਾ ਜਿੰਨਾ ਕੁਝ ਮੈਂ ਜਿੱਤਿਆ ਜ਼ਿੰਦਗੀ 'ਚ, ਮੈਂ ਸਾਰਾ ਕੁਝ ਯਾਰ ਤੁਹਾਨੂੰ ਦੇਣ ਨੂੰ ਤਿਆਰ ਆ, ਪਰ ਮੇਰੀ ਮਾਂ ਨਾਲ ਮਿਲਾ ਦਿਓ ਮੈਨੂੰ। ਉਹਦਾ ਸਮਾਂ ਥੋੜ੍ਹਾ ਸੀ, ਉਹ ਕਹਿੰਦੇ ਨਹੀਂ ਮਿਲਾ ਸਕਦੇ। ਉਹ ਕਹਿੰਦਾ ਫਿਰ ਇੱਕ ਕੰਮ ਕਰ ਦਿਓ ਵੀ ਮੇਰੇ ਜਿਹੜੇ ਹੱਥ ਆ ਨਾ ਕੱਫਣ ਤੋਂ ਬਾਹਰ ਕੱਢ ਦਿਓ, ਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਬੰਦਾ ਯਾਰ ਦੁਨੀਆ ਜਿੱਤਣ ਆਇਆ ਸੀ, ਅੱਜ ਖਾਲੀ ਹੱਥ ਚੱਲਿਆ। ਸੋ ਦੁਨੀਆ ਤੋਂ ਕੁਝ ਨਹੀਂ ਲੈ ਜਾਣਾ ਵੀਰੋ, ਪਿਆਰ ਰਹਿ ਜਾਣਾ, ਮੁਹੱਬਤ ਰਹਿ ਜਾਣੀ ਆ। ਸੋ ਤਾੜੀ ਫਕੀਰਾਂ ਦੇ ਨਾਂ ਤੇ ਲਾ ਦਿਓ। ਸੋ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਪਿਆਰ ਮੁਹੱਬਤ ਬਣਾ ਕੇ ਰੱਖੀਏ। ਆ ਤੇਰੇ ਲਾਰਿਆਂ ਨੇ ਮੰਜੀ ਠੋਕਤੀ, ਨੀ ਮੰਜੀ ਠੋਕਤੀ। ਇਧਰ ਬਾਈ ਨੇ ਵੀ ਪੱਗ ਬੰਨਤੀ। ਲੋਕੀ ਦਿਲ ਨੂੰ ਦਖਾਉਣ ਲੱਗੇ ਰਹੇ, ਤੇਲ ਮੱਚਦੀ ਤੇ ਪਾਉਣ ਲੱਗੇ ਨੇ। ਆ ਪੁੱਛੋ ਇਹਨਾਂ ਦਾ ਤਾਂ ਹੱਥ ਹੀ ਨਹੀਂ, ਆ ਜਿਹੜੇ ਅੱਗ ਨੂੰ ਬੁਝਾਉਣ ਲੱਗੇ ਨੇ। ਅੱਜ ਕੱਲ੍ਹ ਬਾਈ ਹਾਲਾਤ ਇਦਾਂ ਦੇ ਹੀ ਆ, ਲੋਕਾਂ ਦੇ ਇਹੀ ਹਾਲਾਤ ਆ ਬਾਈ ਕਿ ਯਾਰ ਬਣਾ ਕੇ ਠੱਗ ਜਾਂਦੇ ਆ। ਪੈਸੇ ਪਿੱਛੇ ਟੁੱਟਦੀਆਂ ਯਾਰੀਆਂ ਤੇ ਲੋਕੀ ਖੇਡ ਜਾਂਦੇ ਹੁਸ਼ਿਆਰੀਆਂ। ਉਹ ਜਦੋਂ ਕਿਸੇ ਦਾ ਤਮਾਸ਼ਾ ਬਣਦਾ, ਬੂਹਾ ਭੇੜ ਮਾਰਦੇ ਨੇ ਤਾੜੀਆਂ। ਇਹੀ ਹਾਲਾਤ ਆ ਬਾਈ। ਬੰਦਾ ਮੂੰਹ ਤੇ ਬੰਦੇ ਦੀ ਥੋੜਾ ਜਿਹਾ ਉਹ ਯਾਰ ਕਹਿੰਦਾ ਨਹੀਂ ਯਾਰ ਮਾੜੀ ਗੱਲ ਹੋਈ, ਪਰ ਪਤਾ ਉਦੋਂ ਲੱਗਦਾ ਬੂਹਾ ਭੇੜ ਕੇ ਤਾੜੀਆਂ ਮਾਰਦੇ ਆ ਲੋਕ। ਉਹ ਪੈਸੇ ਪਿੱਛੇ ਟੁੱਟਦੀਆਂ ਯਾਰੀਆਂ, ਲੋਕੀ ਖੇਡ ਜਾਂਦੇ ਹੁਸ਼ਿਆਰੀਆਂ। ਉਹ ਬੰਦਾ ਬੰਦੇ ਨਾਲ ਧੋਖਾ ਕਰਦਾ, ਬੂਹਾ ਭੇੜ ਮਾਰਦੇ ਨੇ ਤਾੜੀਆਂ। ਇੱਕ ਦੂਜੇ ਤੋਂ ਔਕਾਤ ਆਪਣੀ ਵੱਡੀ ਸ਼ੁਰੂ ਤੋਂ ਦਿਖਾਉਣ ਲੱਗੇ ਨੇ। ਉਹ ਪੁੱਛੋ ਇਹਨਾਂ ਦਾ ਤਾਂ ਹੱਥ ਹੀ ਨਹੀਂ, ਜਿਹੜੇ ਅੱਗ ਨੂੰ ਬੁਝਾਉਣ ਲੱਗੇ ਨੇ। ਉਹ ਦਰਸ਼ਨ ਨੂੰ ਬਣਾਇਆ ਰੱਬ ਨੇ, ਲੱਖਾ ਪਿੰਡ ਚਮਕਾਇਆ ਰੱਬ ਨੇ। ਮਾਣ ਕਰਨਾ ਜੇ ਮੇਰੇ ਤੇ ਕਰੀਂ, ਮੈਨੂੰ ਇੰਨਾ ਹੀ ਸਮਝਾਇਆ ਰੱਬ ਨੇ।